ਗੁਰੂ ਰੂਪ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ gurbani sukhmanisahib ਦੇ ਵਿੱਚੋਂ ਚੱਲ ਰਹੀ ਹੈ ਜੀ। ਅੱਜ ਆਪਾਂ ਛੇਵੀਂ ਅਸ਼ਟਪਦੀ ਦੇ ਚੌਥੇ ਪਦ ਦੀ ਵਿਚਾਰ ਕਰਨੀ ਹੈ। ਆਓ ਸਾਰੇ ਪਾਠ ਕਰ ਲਈਏ ਜੀ। ਪਹਿਲਾਂ ਆਪਾਂ ਜਹ ਪ੍ਰਸਾਦ ਅਭੂਖਣ ਪਹਿਰੀਜੈ, ਮਨ ਤਿਸ ਸਿਮਰਤ ਕਿਉ ਆਲਸ ਕੀਜੈ। ਜਹ ਪ੍ਰਸਾਦ ਅਸਬ ਹਸਤ ਅਸਵਾਰੀ, ਮਨ ਤਿਸ ਪ੍ਰਭ ਕੋ ਕਬੂ ਨਾ ਵਿਸਾਰੀ। ਜਹ ਪ੍ਰਸਾਦ ਬਾਗ ਮਿਲਖ ਧਣਾ, ਰਾਖ ਪਰੋਏ ਪ੍ਰਭ ਆਪਣੇ ਮਨਾ। ਜਿਨ ਤੇਰੇ ਮਨ ਬਣਤ ਬਣਾਏ, ਊਠਤ ਬੈਠਤ ਸਦ ਤਿਸੈ ਧਿਆਈ। ਤਿਸੈ ਧਿਆਏ ਜੋ ਏਕ ਅਲਖੈ, ਈਹਾ ਊਹਾ ਨਾਨਕ ਤੇਰੀ ਰਖੈ। ਇਹ ਹੈ ਜੀ ਚੌਥਾ ਪਦ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਜਹ ਪ੍ਰਸਾਦ ਅਭੂਖਣ ਪਹਿਰੀਜੈ। ਅਭੂਖਣ ਦਾ ਅਰਥ ਹੁੰਦਾ ਜੀ ਜਿਹੜੇ ਗਹਿਣੇ ਆਪਾਂ ਸਰੀਰ ਉੱਤੇ ਪਹਿਨਦੇ ਆਂ, ਜਵੇਰਾਤ ਵੀ ਕਹਿ ਦਿੰਦੇ ਆਪਾਂ। ਇਹ ਆਪਾਂ ਗਹਿਣੇ ਆ ਜਿਹੜੇ ਚਾਂਦੀ ਦੇ ਵੀ ਹੋ ਸਕਦੇ ਆ, ਸੋਨੇ ਦੇ ਵੀ ਹੋ ਸਕਦੇ ਆ ਜੀ। ਕਹਿਣ ਦਾ ਅਰਥ ਸਰੀਰ ਉੱਤੇ ਤੂੰ ਸੋਹਣੇ ਗਹਿਣੇ ਪਹਿਨਦਾ ਗਾ ਮਨਾ, ਜਵੇਰਾਤ। ਜਹ ਪ੍ਰਸਾਦ ਅਭੂਖਣ ਪਹਿਰੀਜੈ। ਗੁਰੂ ਜੀ ਕਹਿੰਦੇ ਤੂੰ ਸਰੀਰ ਉੱਤੇ ਜਿਹਦੀ ਕਿਰਪਾ ਦੇ ਨਾਲ ਗਹਿਣੇ ਪਹਿਨਦਾ ਗਾ, ਦਿੱਤੀਆਂ ਤਾਂ ਦਾਤਾਂ ਉਹਦੀਆਂ ਹੀ ਨਾ ਮਾਲਕ ਦੀਆਂ।
ਮਨ ਕਹਿੰਦੇ ਤਿਸ ਸਿਮਰਤ ਕਿਉ ਆਲਸ ਕੀਜੈ। ਕਹਿੰਦੇ ਜਿਹਨੇ ਤੈਨੂੰ ਇੰਨੇ ਸੋਹਣੇ ਪ੍ਰਮਾਤਮਾ ਨੇ ਗਹਿਣੇ ਦੇਤੇ ਪਹਿਨਣ ਵਾਸਤੇ, ਕਦੇ ਇੰਨਾ ਪ੍ਰਮਾਤਮਾ ਨੂੰ ਵੀ ਯਾਦ ਕੀਤਾ ਮਨਾ? ਇੰਨਾ ਖੁਸ਼ੀ ਕਦੇ ਮਨ ਦੇ ਵਿੱਚ ਪ੍ਰਮਾਤਮਾ ਨੂੰ ਵੀ ਤੂੰ ਯਾਦ ਕੀਤਾ ਗਾ? ਗਹਿਣੇ ਤਾਂ ਸਰੀਰ ਉੱਤੇ ਬੜੀ ਖੁਸ਼ੀ ਖੁਸ਼ੀ ਮਨਾ ਪਹਿਨਦਾ ਗਾ। ਬੰਦੇ ਨੂੰ ਬਹੁਤ ਖੁਸ਼ੀ ਹੁੰਦੀ ਹੈ ਗਹਿਣਾ ਪਹਿਨ ਕੇ। ਕੋਈ ਮੰਨ ਲਓ ਸਿਉਣੇ ਦਾ ਕੜਾ ਪਾਇਆ। ਇੱਕ ਗੱਲ ਹੋਰ ਚੇਤੇ ਰੱਖਿਓ ਪਿਆਰਿਓ, ਗਹਿਣਾ ਸਰੀਰ ਠੀਕ ਹੈ ਵੀ ਆਪਾਂ ਸਰੀਰ ਉੱਤੇ ਪਹਿਨਦੇ ਹੈਗੇ, ਪਰ ਸਤਿਪੁਰਸ਼ਾਂ ਨੇ ਨਿਚੋੜ ਕੱਢ ਕੇ ਗੱਲ ਸਾਨੂੰ ਸਮਝਾਈ ਹੈ, ਤਾਂ ਹੀ ਬਾਣੀ ਵਿੱਚ ਇਹਨੂੰ ਰਸ ਵੀ ਆਖ ਦਿੱਤਾ, ਰਸ ਸੋਇਨਾ ਰਸ ਰੂਪਾ। ਕਿ ਜਦੋਂ ਵੀ ਸਰੀਰ ਉੱਤੇ ਗਹਿਣਾ ਪਹਿਨ ਲੈਂਦਾ ਨਾ ਬੰਦਾ, ਮਹਿੰਗਾ ਚਾਂਦੀ ਦਾ, ਸਿਉਣੇ ਦਾ, ਤਾਂ ਮਨੁੱਖ ਦੇ ਮਨ ਦੇ ਵਿੱਚ ਕਹਿੰਦੇ ਹੰਕਾਰ ਪੈਦਾ ਹੋ ਜਾਂਦਾ ਹੈ ਜੀ। ਇਹ ਤੁਹਾਡੀ ਬਿਰਤੀ ਤਾਂ ਪਤਾ ਨਹੀਂ ਕਿਵੇਂ ਹੈ, ਵੱਖ-ਵੱਖ ਮਨ ਦੀ ਸਥਿਤੀ ਹੁੰਦੀ ਹੈ ਨਾ ਵੀ ਗਹਿਣਾ ਪਹਿਨ ਕੇ। ਪਰ ਕਈ ਮਨੁੱਖ ਆਪ ਦੱਸਦੇ ਐ, ਕਹਿੰਦੇ ਵੀ ਅਸੀਂ ਤਾਂ ਕੜਾ ਕਹਿੰਦੇ ਵੀ ਸਹੁਰਿਆਂ ਨੇ ਪਾ ਦਿੱਤਾ, ਕਹਿੰਦੇ ਮਨ ਵਿੱਚ ਨਾ ਹੰਕਾਰ ਹੀ ਵੜਿਆ ਰਹਿੰਦਾ ਸੀਗਾ ਵੀ ਸੋਨੇ ਦਾ ਕੜਾ ਪਾਇਆ। ਸਿਉਣੇ ਦੇ ਕੜੇ ਦੇ ਨਾਲ ਮਨ ਦੇ ਵਿੱਚ ਹੰਕਾਰ ਆਉਂਦਾ ਗਾ। ਕੋਈ ਮਹਿੰਗੀ ਚੀਜ਼, ਆਪਾਂ ਅੱਗੇ ਵੀ ਗੱਲ ਕੀਤੀ, ਸਰੀਰ ਉੱਤੇ ਕੋਈ ਵੀ ਪਹਿਨੀ ਹੈ, ਮਨ ਦੇ ਵਿੱਚ ਦੂਜੇ ਨਾਲੋਂ ਮਨੁੱਖ ਵੱਖਰਾ ਮਹਿਸੂਸ ਕਰਦਾ ਹੈ ਆਪਣੇ ਆਪ ਨੂੰ, ਤੇ ਵੱਖਰਾ ਮਹਿਸੂਸ ਕਰਨ ਨੂੰ ਹੀ ਬਾਣੀ ਹਉਮੈ ਕਹਿੰਦੀ ਹੈ ਵੀ ਮੈਂ ਕੁਝ ਹਾਂ। ਹਉ ਮੈਂ, ਹਉ ਮੈਂ ਦਾ ਅਰਥ ਕੀ ਹੁੰਦਾ ਹੈ? ਮੈਂ ਕੁਝ ਹਾਂ, ਵੀ ਮੈਂ ਕੁਝ ਹਾਂ, ਬਸ ਹਉ ਮੈਂ, ਵੀ ਮੈਂ ਹਾਂ। ਵੱਖਰਾ ਮਹਿਸੂਸ ਕਰਨ ਨੂੰ ਹੀ ਗੁਰਬਾਣੀ ਨੇ ਹਉਮੈ ਆਖਿਆ ਜੀ। ਤੇ ਜਦੋਂ ਮਨੁੱਖ ਕਹਿੰਦੇ ਵੀ ਗਹਿਣਾ ਪਹਿਨ ਲੈਂਦਾ ਹੈ, ਤਾਂ ਮਨੁੱਖ ਦੇ ਅੰਦਰ ਹੰਕਾਰੀ ਬਿਰਤੀ ਪੈਦਾ ਹੁੰਦੀ ਹੈ ਪਿਆਰਿਓ। ਸਿਉਣੇ ਦਾ ਭਲਾਂ ਦੀ ਗਹਿਣੇ ਪਹਿਨ ਲਓ ਤੇ ਭਲਾਂ ਦੀ ਚਾਂਦੀ ਦੇ ਪਹਿਨ ਲਓ ਜੀ। ਹਾਂ, ਕੋਈ ਸਾਦਾ ਕੱਪੜੇ ਪਾਏ ਐ, ਸਾਦੇ ਆਪਣੇ ਮੰਨ ਲਓ ਗਹਿਣੇ ਐ, ਸਰੀਰ ਉੱਤੇ ਕੋਈ ਕੜਾ, ਹੁਣ ਆਪਾਂ ਲੋਹੇ ਦਾ ਕੜਾ ਪਾਇਆ ਹੋਵੇ ਤੇ ਕਾਹਦਾ ਹੰਕਾਰ ਆਊਗਾ ਮਨ ਵਿੱਚ, ਦੱਸੋ ਜੀ? ਲੋਹੇ ਦੇ ਕੜੇ ਦਾ ਹੰਕਾਰ ਆ ਸਕਦਾ ਕੋਈ? ਨਾ, ਕਿਉਂਕਿ ਜਿਹੜੀ ਧਾਤ ਮਹਿੰਗੀ ਹੈ ਉਹਦਾ ਹੀ ਮਨ ਦੇ ਵਿੱਚ ਹੰਕਾਰ ਆਉਂਦਾ ਗਾ।
ਪੁਆਇੰਟ ਬਹੁਤ ਨਿੱਕਾ ਜਿਹਾ ਇਹ, ਪਰ ਪਿਆਰਿਓ ਅੰਦਰ ਜੀਵਨ ਸਵਾਰਦੀ ਹੈ ਬਾਣੀ ਬਹੁਤ ਵੱਡਾ। ਇਹ ਵੇਖਣ ਸੁਣਨ ਨੂੰ ਆਪਾਂ ਪੜ੍ਹਨ ਨੂੰ ਨਿੱਕੀ ਜਿਹੀ ਗੱਲ ਲੱਗੂਗੀ ਵੀ ਯਾਰ ਸਿਉਣਾ ਗਹਿਣਾ ਪਾਇਆ ਗਾ, ਪਰ ਮਨ ਦੇ ਵਿੱਚ ਹੰਕਾਰ ਪੈਦਾ ਹੋ ਜਾਂਦਾ ਹੈ ਪਹਿਨ ਕੇ ਜੀ, ਇਹ ਪਹਿਨ ਕੇ। ਸੋ ਗੁਰੂ ਜੀ ਕਹਿੰਦੇ ਜਿਹਦੀ ਕਿਰਪਾ ਦੇ ਨਾਲ ਤੂੰ ਮਨਾ ਗਹਿਣੇ ਪਹਿਨਦਾ ਗਾ, ਮਨ ਤਿਸ ਸਿਮਰਤ ਕੋ ਆਲਸ ਕੀਜੈ। ਫਿਰ ਐਸੇ ਪ੍ਰਮਾਤਮਾ ਨੂੰ ਸਿਮਰਨ ਕਰਨ ਵੇਲੇ ਆਲਸ ਕਿਉਂ ਕਰਦਾਗਾ ਤੂੰ? ਆਲਸ ਹੀ ਕਰਦਾ ਨਾ ਮਨ। ਹਰ ਜਸ ਸੁਣਤ ਆਲਸ ਮਨ ਕੀਨਾ। ਹਰੀ ਦਾ ਜਸ ਸੁਣਨ ਵੇਲੇ ਚੰਦਰਾ ਮਨ ਆਲਸ ਕਰਦਾ ਜੀ। ਤੁਸੀਂ ਤਜਰਬਾ ਕਰਕੇ ਵੇਖਿਆ ਹੋਣਾਗਾ ਵੀ ਟੀਵੀ ਵੇਖਣ ਲੱਗ ਜਾਓ ਤੁਸੀਂ, ਤੁਹਾਨੂੰ ਕੋਈ ਨਾਟਕ ਵਿੱਚ ਨੀਂਦ ਨਹੀਂ ਪੈਂਦੀ, ਫਿਲਮ ਵੇਖਣ ਵਿੱਚ ਕੋਈ ਨੀਂਦ ਨਹੀਂ ਪੈਂਦੀ, ਬਾਣੀ ਸੁਣਨ ਲੱਗ ਜਾਓ, ਨਾਲ ਦੀ ਨਾਲ ਅੱਖਾਂ 'ਚ ਨੀਂਦ ਭਰ ਜੂਗੀ ਬਸ। ਬਾਣੀ ਕਿਉਂਕਿ ਚੰਗੀ ਮੱਤ ਲੈ ਕੇ ਨਹੀਂ ਰਾਜੀ, ਮਨ ਗ੍ਰਹਿਣ ਕਰਕੇ ਨਹੀਂ ਰਾਜੀ ਜੀ। ਚੰਗੀ ਮੱਤ ਤਾਂ ਗੁਰੂ ਜੀ ਕਹਿੰਦੇ ਦੂਰ ਭੱਜਦਾ ਗੱਲ, ਮੈਂ ਇਹ ਮਨ ਲੈ ਕੇ ਨਹੀਂ ਰਾਜੀ ਗੀ। ਤੇ ਮਾੜੀ ਮੱਤ ਇਹ ਭਲਾਂ ਦੀ ਰਾਤ ਨੂੰ 12 ਵਜੇ ਤੱਕ ਬਹਾਈ ਰੱਖ, ਜਮਾਂ ਨਹੀਂ ਨੀਂਦ ਦਾ ਤੌਕਾ ਵੀ ਨਹੀਂ ਆਉਂਦਾ ਗਾ, ਐ ਨਾ ਮਾੜਾ ਜਿਹਾ, ਮਾੜਾ ਜਿਹਾ ਟੋਲਾ ਵੀ ਨਹੀਂ ਆਉਂਦਾ ਨੀਂਦ ਦਾ। ਤੇ ਚੰਗੀ ਮੱਤ ਗ੍ਰਹਿਣ ਕਰਨ ਲੱਗ ਜਾਓ ਤੁਸੀਂ ਪਿਆਰੋ, ਕਥਾ ਸੁਣਨ ਲੱਗ ਜਾਓ ਗੁਰਬਾਣੀ ਦੀ, ਕੋਈ ਸਿਮਰਨ ਭਜਨ ਬੰਦਗੀ ਪ੍ਰਮਾਤਮਾ ਦੀ ਬਾਣੀ ਪੜ੍ਹਨ ਲੱਗ ਜਾਓ, ਸੁਣਨ ਲੱਗ ਜਾਓ, ਨਾਲ ਦੀ ਨਾਲ ਚੰਦਰੇ ਮਨ ਨੂੰ ਆਲਸ ਵਿਆਪ ਜਾਂਦਾ ਨਾਲ ਦੀ ਨਾਲ ਜੀ। ਇਹ ਬਾਣੀ ਦੀ ਪੰਕਤੀ ਹੈ ਜੀ, ਹਰ ਜਸ ਸੁਣਤ ਆਲਸ ਮਨ ਕੀਨਾ। ਹਰੀ ਦਾ ਜਸ ਸੁਣਨ ਵੇਲੇ ਇਹ ਮਨ ਆਲਸ ਕਰਦਾ ਜੀ, ਆਲਸ ਹੀ ਕਰੀ ਜਾਂਦਾ ਰਹਿੰਦਾ ਗਾ ਬਸ, ਐਵੇਂ ਨੀਂਦ ਜਿਹੀ ਪਈ ਜਾਂਦੀ ਹੈ, ਹੋਰ ਹੀ ਵਾਸੀਆਂ ਜਿਹੀਆਂ ਲੱਗ ਜਾਂਦੀਆਂ, ਤੋੜ ਜਿਹੀ ਲੱਗ ਜਾਂਦੀ ਹੈ ਹੋਰ ਹੀ ਮਨੁੱਖ ਨੂੰ। ਜਹ ਪ੍ਰਸਾਦ ਅਸਬ ਹਸਤ ਅਸਵਾਰੀ। ਮਨਾ ਜਿਹਦੀ ਕਿਰਪਾ ਦੇ ਨਾਲ ਗੁਰੂ ਜੀ ਕਹਿੰਦੇ ਘੋੜੇ ਹਾਥੀਆਂ ਦੀ ਅਸਵਾਰੀ ਕਰਦਾਗਾ। ਤੇ ਅੱਜ ਦੇ ਆਪਾਂ ਜੇ ਆਪਾਂ ਅਰਥ ਕਰੀਏ ਗੁਰਬਾਣੀ ਦੇ ਇਸ ਪੰਕਤੀ ਦੇ, ਤਾਂ ਪਿਆਰੋ ਮਹਿੰਗੀਆਂ ਕਾਰਾਂ ਪ੍ਰਮਾਤਮਾ ਨੇ ਘਰਾਂ ਵਿੱਚ ਦਿੱਤੀਆਂ ਪਿਆਰੋ ਸਾਰਿਆਂ ਨੂੰ। ਵਾਹਿਗੁਰੂ ਸਭ ਨੂੰ ਦੇਵੇ ਭਾਈ ਦਾਤਾਂ। ਗੁਰੂ ਮੂਹਰੇ ਇਹ ਅਰਦਾਸ ਹੈ, ਸੱਚੇ ਪਾਤਸ਼ਾਹ ਸਾਧਨ ਸਭ ਨੂੰ ਦੇਈਂ ਪਰਮਾਤਮਾ, ਲੋੜ ਅਨੁਸਾਰ ਸਾਧਨ ਸਭ ਦੇ ਘਰ ਹੋਣਾ ਚਾਹੀਦਾ ਹੈ। ਕਹਿੰਦੇ ਜਿਹਦੀ ਕਿਰਪਾ ਦੇ ਨਾਲ ਮਨਾ ਤੈਨੂੰ ਪ੍ਰਮਾਤਮਾ ਨੇ ਮਹਿੰਗੀਆਂ ਕਾਰਾਂ, ਮਹਿੰਗੇ ਤੈਨੂੰ ਸਾਧਨ ਦਿੱਤੇ ਵੇ ਹੈ, ਮਨ ਤਿਸ ਪ੍ਰਭ ਕੋ ਕਬੂ ਨਾ ਵਿਸਾਰੀ। ਉਹ ਮਨਾ ਮੇਰਿਆ ਕਹਿੰਦੇ ਇਸੇ ਪ੍ਰਮਾਤਮਾ ਨੂੰ ਕਦੇ ਨਾ ਮਨ ਤੋਂ ਭੁਲਾ ਦੇਵੀਂ, ਕਦੇ ਵੀ, ਕਿਉਂਕਿ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਹੀ ਆ ਪ੍ਰਮਾਤਮਾ ਦੀਆਂ ਸਾਰੀਆਂ ਜੀ।
ਦਾਤੇ ਨੂੰ ਨਾ ਭੁਲਾ ਦੀਂ ਕਿਤੇ, ਦਾਤ ਪਿਆਰੀ ਵਿਸਰਿਆ ਦਾਤਾਰਾ। ਪਰ ਬਾਣੀ ਕਹਿੰਦੀ ਹੈ, ਕਹਿੰਦੇ ਮਨੁੱਖ ਨੂੰ ਦਾਤਾਂ ਉਹਦੀਆਂ ਪਿਆਰੀਆਂ ਲੱਗਦੀਆਂ ਹੈ, ਤੇ ਜਦੋਂ ਪ੍ਰਮਾਤਮਾ ਨੂੰ ਯਾਦ ਕਰਨਾ, ਦਾਤਾਰਾ ਜਿਹਨੇ ਦਿੱਤਾ ਸਾਰਾ ਕੁਝ ਦੇਣ ਵਾਲਾ ਹੈ, ਉਹਨੂੰ ਗੁਰੂ ਜੀ ਕਹਿੰਦੇ ਯਾਦ ਹੀ ਨਹੀਂ ਕਰਦਾਗਾ। ਦਾਤ ਪਿਆਰੀ ਵਿਸਰਿਆ ਦਾਤਾਰਾ। ਇਹਦੀਆਂ ਦਾਤਾਂ ਲੈ ਕੇ ਵਾਹਿਗੁਰੂ ਨੂੰ ਯਾਦ ਰੱਖਣਾ ਜੀ। ਜਹ ਪ੍ਰਸਾਦ ਬਾਗ ਮਿਲਖ ਧਨਾ, ਜਿਹਦੀ ਕਿਰਪਾ ਦੇ ਨਾਲ ਗੁਰੂ, ਮਿਲਖ ਦਾ ਅਰਥ ਹੁੰਦਾ ਜੀ ਜ਼ਮੀਨ ਜਾਇਦਾਦ। ਤੈਨੂੰ ਜ਼ਮੀਨਾਂ ਮਿਲੀਆਂ ਹੋਈਆਂ, ਜ਼ਮੀਨਾਂ ਦਾ ਮਾਲਕ, ਬਾਗ ਲੱਗੇ ਹੋਏ ਐ, ਬੜਾ ਧਣੀ ਹੈ ਤੂੰ, ਜੰਗੀਰਾਂ ਤੈਨੂੰ ਦਿੱਤੀਆਂ ਪ੍ਰਮਾਤਮਾ ਨੇ। ਰਾਖ ਪਰੋਏ ਪ੍ਰਭ ਆਪਣੇ ਮਨਾ, ਐਸੇ ਪ੍ਰਭੂ ਪ੍ਰਮਾਤਮਾ ਨੂੰ ਤੂੰ ਆਪਣੇ ਮਨ ਵਿੱਚ ਪਰੋ ਕੇ ਰੱਖ ਮਨਾ ਮੇਰਿਆ। ਜਿਹੜੀ ਪਰੋਈ ਚੀਜ਼ ਹੁੰਦੀ ਹੈ ਨਾ ਪਿਆਰਿਓ, ਉਹ ਬਹੁਤ ਨੇੜੇ ਰਹਿੰਦੀ ਹੈ। ਗੁਰੂ ਜੀ ਕਹਿੰਦੇ ਪ੍ਰਮਾਤਮਾ ਦੇ ਨਾਮ ਨੂੰ ਆਪਣੇ ਮਨ ਵਿੱਚ ਪਰੋ ਕੇ ਰੱਖ ਮਨਾ। ਜਿਨ ਤੇਰੀ ਮਨ ਬਣਤ ਬਣਾਈ, ਉਹ ਮਨਾ ਮੇਰਿਆ ਜਿਹਨੇ ਤੈਨੂੰ ਬਣਾਇਆ, ਇੰਨਾ ਸੋਹਣਾ ਸਰੀਰ ਤੇਰਾ ਢਾਂਚਾ ਦਿੱਤਾ, ਤੇਰੀ ਬਣਤ ਬਣਾਈ ਹੈ ਨਾ ਪ੍ਰਮਾਤਮਾ ਨੇ। ਜਿਨ ਤੇਰੀ ਮਨ ਬਣਤ ਬਣਾਈ, ਉਹ ਪ੍ਰਮਾਤਮਾ ਨੇ ਬਣਤ ਬੜੀ ਬਣਾਈ ਹੈ ਜੀ। ਬਹੁਤ ਵੱਡਾ ਕਲਾਕਾਰ ਹੈ ਨਾ ਵਾਹਿਗੁਰੂ ਆਪ ਉਹ। ਤੇ ਕਲਾਕਾਰ ਨੇ ਕਲਾਕਾਰੀ ਪੇਸ਼ ਕੀਤੀ ਹੈ ਸਰੀਰ ਦੇ ਵਿੱਚ ਹੀ ਪਿਆਰਿਓ। ਕਿਵੇਂ ਢਾਂਚਾ ਸਰੀਰ ਦਾ ਬਣਾਇਆ ਵੇਖੋ ਤੁਸੀਂ। ਸਾਇੰਸ ਨੇ ਹਰੇਕ ਸਰੀਰ ਦੇ ਮੰਨ ਲਓ ਵੀ ਜਿਹੜੇ ਪੁਰਜੇ ਆ ਨਾ ਆਪਣੇ ਪ੍ਰਮਾਤਮਾ ਨੇ ਸਰੀਰ ਵਿੱਚ ਫਿੱਟ ਜੀ, ਵੱਖ-ਵੱਖ ਤਰ੍ਹਾਂ ਦੇ, ਮੰਨ ਲਓ ਗੁਰਦੇ ਹੈ, ਹੋਰ ਦਿਲ ਹੈ, ਮੇਨ ਆਪਣੇ ਜਿਹੜੀਆਂ ਸਰੀਰ ਦੀਆਂ ਮੰਨ ਲਓ ਚੀਜ਼ਾਂ ਵਿੱਚ ਆ ਜਾਂਦੀਆਂ, ਜਿਗਰ ਹੈ, ਗੁਰਦੇ ਹੈ, ਦੰਦ ਹੈ, ਅੱਖਾਂ ਹੈ, ਇੱਥੋਂ ਤੱਕ ਕਿ ਜਿਹੜਾ ਆਪਣੇ ਕੰਨਾਂ ਦਾ ਸੁਣਨ ਵਾਲਾ ਪਰਦਾ ਗਾ, ਇਹ ਵੀ ਸਾਇੰਸ ਵਾਲਿਆਂ ਤੋਂ ਹਜੇ ਉਹਦੇ ਨਾਲ ਦਾ ਨਹੀਂ ਬਣਿਆ ਜੀ। ਜਿਹੜਾ ਕੰਨਾਂ ਦਾ ਪਰਦਾ ਨਾ, ਸਾਇੰਸ ਨੇ ਬਣਾ ਤਾਂ ਲਿਆ, ਪਰ ਉਹਦੀ ਕਪੈਸਿਟੀ ਸੁਣਨ ਵਾਲੀ ਇਹ ਪਰਦੇ ਨਾਲ ਦੀ ਹੈ ਨਹੀਂ ਗੀ। ਦੱਸਦੇ ਆ ਵੀ ਜਿਹੜੇ ਕਈਆਂ ਨੇ ਪਰਦਾ ਪਾਇਆ ਨਾ ਜਿਨ੍ਹਾਂ ਦੇ, ਉਸ ਦੀ ਕਪੈਸਿਟੀ ਏਡੀ ਸੁਣਨ ਵਾਲੀ ਹੈ ਨਹੀਂ ਗੀ। ਤੇ ਵੇਖੋ ਕਿਵੇਂ ਮਾੜੀ ਜਿਹੀ ਚੀਜ਼ ਵੀ ਆਪਾਂ ਸੁਣਦੇ ਆਂ। ਇਹ ਪਰਦੇ ਵੀ ਪ੍ਰਮਾਤਮਾ ਦੇ ਬਣਾਏ ਹੋਏ ਆ ਜੀ। ਅੱਖਾਂ ਪ੍ਰਮਾਤਮਾ ਵਰਗੀਆਂ ਨਹੀਂ ਬਣਦੀਆਂ ਜੀ। ਆ ਜਿਹੜੀਆਂ ਸਰੀਰ ਉੱਤੇ ਆਪਾਂ ਨੂੰ ਅੱਖਾਂ ਹੁਣ ਮਿਲੀਆਂ ਹੋਈਆਂ, ਇਹਦੇ ਨਾਲ ਦੀ ਅੱਖ ਨਹੀਂ ਪੈਦਾ ਕਰ ਸਕੀ ਸਾਇੰਸ ਅੱਜ ਤੱਕ। ਤੇ ਸਾਇੰਸ ਹੋਰ ਕਿੱਥੋਂ ਤੱਕ ਜਾ ਵੜੂ ਜੀ? ਨਹੀਂ ਜਾ ਸਕਦੀ ਪਿਆਰਿਓ, ਬਾਹਲੀ ਡੂੰਘਾਈ ਤੱਕ ਸਾਇੰਸ ਨਹੀਂ ਜਾ ਸਕਦੀ। ਹਾਂ, ਸਰੀਰ ਸਾਇੰਸ ਦਾ ਗਿਆਨ ਦਾ ਸੰਬੰਧ ਹੈਗਾ ਜ਼ਰੂਰ ਜੀ ਪਿਆਰਿਓ, ਇਹ ਗੱਲ ਜ਼ਰੂਰ ਚੇਤੇ ਰੱਖਿਓ, ਕਿਉਂਕਿ ਆਪਾਂ ਹਰੇਕ ਚੀਜ਼ ਦਾ ਖੰਡਨ ਨਹੀਂ ਨਾ ਕਰ ਸਕਦੇ ਆਪਾਂ, ਖੰਡਨ ਦੇ ਨਾਲ ਮੰਡਨ ਵੀ ਜ਼ਰੂਰੀ ਹੁੰਦਾ ਹੈ। ਕਿਸੇ ਚੀਜ਼ ਦਾ ਆਪਾਂ ਖੰਡਨ ਕੀਤਾ ਗਾ ਤੇ ਨਾਲ ਉਹਦਾ ਮੰਡਨ ਵੀ ਜ਼ਰੂਰੀ ਹੈ। ਹਾਂ, ਸਾਇੰਸ ਬਹੁਤ ਕੁਝ ਬਣਾਤਾ ਮਨੁੱਖ ਵਾਸਤੇ। ਹੁਣ ਆਪਾਂ ਬਾਹਰ ਤਾਂ ਗਰਮੀ ਹੈ, ਇੱਥੇ ਆਪਣੇ ਏਸੀ ਲੱਗੇ, ਆਪਾਂ ਵਧੀਆ ਬੈਠੇ ਹਾਂ ਸਾਰੇ, ਮੁੜਕਾ ਨਹੀਂ ਆਉਂਦਾ ਸਰੀਰ ਨੂੰ। ਆਪਦੇ ਅਨੁਕੂਲ ਮੰਨ ਲਓ ਵੀ ਵਾਤਾਵਰਨ ਸਾਇੰਸ ਨੇ ਪੈਦਾ ਕਰ ਦਿੱਤਾ। ਜਦੋਂ ਠੰਡ ਹੁੰਦੀ ਹੈ ਉਦੋਂ ਰੂਮ ਹੀਟਰ ਬਣਾਤੇ ਇਹਨਾਂ ਨੇ। ਪਰ ਪਿਆਰੋ, ਜਿੱਥੇ ਸਾਇੰਸ ਦੇ ਨਾਲ ਮਨੁੱਖ ਸੁਖੀ ਹੋਇਆ ਤੇ ਮਨੁੱਖ ਦੁਖੀ ਵੀ ਬਹੁਤ ਹੋਇਆ। ਹੁਣ ਗਰਮੀ ਕਿੰਨੀ ਵੱਧ ਗਈ, ਗਰਮੈਸ਼ ਕਹਿੰਦੇ ਏਸੀਆਂ ਦੇ ਨਾਲ ਗਰਮੈਸ਼ ਬਹੁਤ ਜ਼ਿਆਦਾ ਵੱਧਦੀ ਜਾਂਦੀ ਹੈ ਵਾਤਾਵਰਨ ਦੇ ਵਿੱਚ। ਇਹਦੇ ਵਿੱਚ ਇੱਕ R32 gas ਹੈ ਜੀ, ਇਹਦੇ ਵਿੱਚ ਪੈਂਦੀ ਹੈ ਨਾ R32, ਵਾਤਾਵਰਨ ਵਾਸਤੇ ਬਹੁਤ ਖਤਰਨਾਕ ਹੈ। ਸਾਇੰਸ ਵਾਲੇ ਰੌਲਾ ਪਾਈ ਜਾਂਦੇ ਆ, ਉਹ ਕਹਿੰਦੇ ਵੀ ਜਿਹੜੇ ਲੋਕ 17 ਤੇ ਮੰਨ ਲਓ ਵੀ ਛੱਡ ਕੇ 16 ਤੇ ਛੱਡ ਕੇ ਏਸੀ ਪੈ ਜਾਂਦੇ ਆ, ਉਹ ਏਡੇ ਏਡੇ ਕੰਬਲ ਰੱਖੀ ਬੈਠੇ ਗਰਮ ਵਿੱਚ ਵੀ, ਭਾਈ ਉਹਨਾਂ ਵਾਸਤੇ ਬਹੁਤ ਖਤਰਨਾਕ ਹੈ, ਬਹੁਤ ਹੀ ਖਤਰਨਾਕ ਹੈ ਨਾ। ਠੀਕ ਹੈ, ਲੋੜਵੰਦ ਹੈ, ਆਪਾਂ ਨੂੰ ਲੋੜ ਹੈਗੀ ਇਸ ਚੀਜ਼ ਦੀ, ਪਰ ਲੋੜ ਦੁਰਵਰਤੋਂ ਨਾ ਕਰੋ ਇਸ ਚੀਜ਼ ਦੀ। ਹੁਣ ਇਹਨਾਂ ਨੇ, ਸਰਕਾਰ ਨੇ ਤਾਂ ਵੈਸੇ ਨਿਯਮ ਲਾਗੂ ਕਰ ਰਹੀ ਹੈ ਵੀ ਇਹ 24 ਤੋਂ ਥੱਲੇ ਆਵੇ ਹੀ ਨਾ, 24 ਟੈਂਪਰੇਚਰ ਇਹਦਾ ਰਵੇ ਜੀ। ਇਹਨਾਂ ਨੇ 24 ਕਿਹਾ ਗਾ ਵੀ 24 ਤੋਂ ਉੱਪਰ ਉੱਪਰ ਹੋਣਾ ਚਾਹੀਦਾ ਹੈ, ਤੇ ਵਾਤਾਵਰਨ ਵਾਸਤੇ ਬਹੁਤ ਖਤਰਨਾਕ ਹੈ ਪਿਆਰਿਓ। ਹਾਂ, ਸਾਇੰਸ ਨੇ ਸਹਾਈ ਹੈ ਪਿਆਰਿਓ ਸਾਇੰਸ, ਪਰ ਸਾਇੰਸ ਨੇ ਨਾਲ ਮਨੁੱਖ ਦੇ ਜਿੱਥੇ ਭਲੇ ਦੀਆਂ ਚੀਜ਼ਾਂ ਬਣਾਈਆਂ ਤੇ ਐਟਮ ਬੰਬ ਵੀ ਇਹਨਾਂ ਨੇ ਬਣਾਏ ਆ ਨਾ, ਕਿੰਨੀ ਦੁਨੀਆ ਦਾ ਵਿਨਾਸ਼ ਕਰ ਦਿੰਦੇ ਆ। ਇੱਕ ਆ ਹੁਣ ਜਦੋਂ ਈਰਾਨ ਤੇ ਜੰਗ ਚੱਲੀ ਸੀ ਨਾ ਈਰਾਨ ਦੇ ਨਾਲ, ਕਹਿੰਦੇ ਈਰਾਨ ਨੇ ਯੂਕਰੇਨ ਦੇ ਉੱਤੇ ਇੱਕ ਇਹੋ ਜਿਹੇ ਬੰਬ ਸਿੱਟੇ ਆ, ਉਹਨੂੰ ਨਾ ਮੰਨ ਲਓ ਕਲਸਟਰਾਈਲ ਮੰਨ ਲਓ ਵੀ ਜਿਹੜੇ ਉਹ ਬੰਬ ਕਹਿੰਦੇ ਆ, ਉਹ ਬੰਬਾਂ ਦੇ ਨਾਲ 10-10 ਮੰਜ਼ਲੀਆਂ ਜਿਹੜੀਆਂ ਮੰਨ ਲਓ ਵੀ ਬਿਲਡਿੰਗਾਂ ਸੀ ਨਾ, ਧਰਤੀ ਦੇ ਵਿੱਚ ਤਹਿਸ ਨਹਿਸ ਹੋ ਗਈਆਂ, ਧਰਤੀ ਦੇ ਵਿੱਚ ਹੀ ਵੜ ਗਈਆਂ ਜੀ। ਇਹੋ ਜਿਹੇ ਬੰਬ ਬਣਾਤੇ ਮਨੁੱਖ ਨੇ। ਜਿੱਥੇ ਮਨੁੱਖ ਨੂੰ ਸਾਇੰਸ ਨੇ ਸੌਖਾ ਕੀਤਾ ਹੈ ਤੇ ਨਾਲ ਦੁਖੀ ਵੀ ਕੀਤਾ ਪਿਆਰੋ, ਚੇਤੇ ਰੱਖਿਓ ਨਾਲ। ਹੁਣ ਜਿਨ੍ਹਾਂ ਉੱਤੇ ਬੰਬ ਡਿੱਗ ਪਏ, ਕੀ ਸਾਇੰਸ ਉਹ ਉਹਨਾਂ ਵਾਸਤੇ ਚੰਗੀ ਹੈ ਜੀ? ਨਾ, ਮਨੁੱਖ ਵਾਸਤੇ ਖਤਰਨਾਕ ਵੀ ਹੈ। ਹਾਂ, ਸੁੱਖ ਵੀ ਦਿੱਤਾ ਹੈ ਜੀ ਸਾਇੰਸ ਨੇ, ਪਰ ਜਿਹੜੀ ਗੁਰਮਤਿ ਆ ਨਾ, ਗੁਰੂ ਦੀ ਮੱਤ ਹੈ, ਉਹ ਕਹਿੰਦੇ ਤੂੰ ਕੁਦਰਤ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਬੰਦਿਆ, ਜੋ ਕੁਦਰਤ ਨੇ ਸਰੀਰ ਨੂੰ ਬਣਾਇਆ ਗਾ।
ਸੋ ਗੁਰੂ ਜੀ ਕਹਿੰਦੇ ਜਿਹਦੀ ਕਿਰਪਾ ਦੇ ਨਾਲ ਮਨਾ ਮੇਰਿਆ ਇੰਨਾ ਕੁਝ ਤੈਨੂੰ ਬਣਾਇਆ, ਜਿਨ ਤੇਰੀ ਮਨ ਬਣਤ ਬਣਾਈ ਉੱਤੇ ਗੱਲ ਚੱਲੀ ਸੀਗੀ ਜੀ। ਊਠਤ ਬੈਠਤ ਸਦ ਤਿਸੈ ਧਿਆਈ ਮਨਾ, ਉੱਠਦਾ ਬਹਿੰਦਾ ਸਦਾ ਹੀ ਕਹਿੰਦੇ ਉਸ ਪ੍ਰਮਾਤਮਾ ਨੂੰ ਜਪੀ ਚੱਲ, ਜਪੀ ਚੱਲ, ਇਸੇ ਪ੍ਰਮਾਤਮਾ ਨੂੰ ਜਪੀ ਚੱਲ। ਸੋ ਫਿਰ ਗੁਰੂ ਜੀ ਕਹਿੰਦੇ ਤਿਸਹਿ ਧਿਆਏ ਜੋ ਏਕ ਅਲਖ ਹੈ। ਕਹਿੰਦੇ ਉਹ ਪ੍ਰਮਾਤਮਾ ਨੂੰ ਸਿਮਰ ਜੋ ਇੱਕ ਅਤੇ ਅਲੱਖ ਹੈਗਾ, ਜਿਹਦੇ ਤਿੱਕਰ ਮੰਨ ਲਓ ਵੀ ਪਹੁੰਚ ਹੀ ਕੋਈ ਨਹੀਂ ਪਿਆਰਿਓ, ਨਾ ਗਿਆਨ ਕਰਮ ਇੰਦਰਿਆਂ ਦੀ, ਨਾ ਕਰਮ ਇੰਦਰਿਆਂ ਦੀ, ਪਹੁੰਚ ਤੋਂ ਬਾਹਰ ਹੈ ਨਾ ਜੀ ਵਾਹਿਗੁਰੂ। ਕਹਿੰਦੇ ਐਸੇ ਪ੍ਰਮਾਤਮਾ ਨੂੰ ਸਿਮਰ, ਈਹਾ ਊਹਾ ਨਾਨਕ ਤੇਰੀ ਰਖੈ। ਪ੍ਰਮਾਤਮਾ ਮਨੁੱਖ ਦੇ ਇੱਥੇ ਵੀ ਪੜਦੇ ਕੱਜਦਾ ਤੇ ਅੱਗੇ ਵੀ ਕੱਜਦਾ ਪ੍ਰਮਾਤਮਾ ਜੀ। ਆਪਾਂ ਕੱਲ੍ਹ ਇਸ ਦੇ ਉੱਤੇ ਗੱਲ ਕਰ ਚੁੱਕੇ ਹਾਂ ਕਿ ਮਨੁੱਖ ਜਿਹੜਾ ਮਨੁੱਖੀ ਸੁਭਾਅ ਆ ਸਾਡਾ, ਇਹ ਪਿਆਰਿਓ ਦੁਨੀਆ ਪੜਦੇ ਨਹੀਂ ਕੱਜਦੀ, ਦੁਨੀਆ ਤਾਂ ਪੜਦੇ ਚੁੱਕਦੀ ਹੈ ਮਨੁੱਖ ਦੀ। ਤਾਂਹੀਓ ਗੁਰੂ ਸਾਹਿਬ ਜੀ ਨੇ ਬਾਣੀ ਵਿੱਚ ਲਿਖ ਦਿੱਤਾ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕਉ ਏਕੈ ਭਗਵਾਨ। ਬੰਦਿਆਂ ਦੇ ਉੱਤੇ ਭਰੋਸਾ ਕਰਨਾ ਛੱਡ ਦੇ ਬੰਦਿਆਂ ਤੋਂ, ਬੰਦਿਆਂ ਉੱਤੇ ਟੇਕਾਂ ਲਾਉਣੀਆਂ ਛੱਡ ਦੇ ਤੂੰ ਕਿ ਫਲਾਨਾ ਮੇਰੀ ਮਦਦ ਕਰ ਦੂ, ਫਲਾਨਾ ਮੇਰੀ ਮਦਦ ਕਰ ਦੂ। ਨਾ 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 ਭਾਈ, ਉਸ ਪਰਮਾਤਮਾ ਤੋਂ ਹੀ ਮੰਗਿਆ ਕਰ ਜਿਹੜਾ ਦੇ ਕੇ ਵੀ ਕਿਸੇ ਨੂੰ ਨਹੀਂ ਪਛਤਾਉਂਦਾ। ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਏ। ਜੁਗਾ ਜੁਗੰਤਰਾਂ ਤੋਂ ਕਹਿੰਦੇ ਮਨੁੱਖ ਖਾਂਦਾ ਆਉਂਦਾ ਹੈ, ਪਰਮਾਤਮਾ ਦਿੰਦਾ ਥੱਕਦਾ ਹੀ ਨਹੀਂ ਜੀ। ਸਭ ਨੂੰ ਦਾਤਾਂ ਦੇ ਰਿਹਾ ਵਾਹਿਗੁਰੂ, ਸਭ ਨੂੰ ਭੋਜਨ ਦੇ ਰਿਹਾ, ਸਭ ਤਿੱਕਰ ਪਰਮਾਤਮਾ ਦੀ ਜੋ ਪਹੁੰਚ ਹੈ, ਤੇ ਐਸੇ ਪਰਮਾਤਮਾ ਨੂੰ ਆਪਾਂ ਵੀ ਯਾਦ ਕਰੀਏ ਭਾਈ, ਵਾਹਿਗੁਰੂ ਦਾ ਸਿਮਰਨ ਕਰੀਏ ਜਿੰਨਾ ਹੋ ਸਕਦਾ ਪਿਆਰਿਓ, ਵੱਧ ਤੋਂ ਵੱਧ ਬਾਣੀ ਪੜ੍ਹੋ ਭਾਈ ਘਰਾਂ ਦੇ ਵਿੱਚ। ਇੱਕ ਭਾਈ ਬੇਨਤੀ ਕਰੂਗਾ ਦਾਸ ਕਿ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਜੋ ਦਿਹਾੜਾ ਗਾ ਉਹ ਆ ਰਿਹਾ ਗਾ, ਤੇ ਜਿਨ੍ਹਾਂ ਨੇ ਸਹਿਜ ਪਾਠ ਸੈਂਚੀਆਂ ਦੇ ਉੱਪਰ ਘਰਾਂ 'ਚ ਕਰਨੇ ਐ, ਉਹ ਆਪਣੇ ਗੁਰੂ ਘਰ ਵਿਖੇ ਸੈਂਚੀਆਂ ਹੈਗੀਆਂ ਗਾ, ਤੇ ਇੱਥੋਂ ਸੈਂਚੀਆਂ ਲੈ ਜਾਓ ਭਾਈ ਤੇ ਸਹਿਜ ਪਾਠ ਜ਼ਰੂਰ ਕਰੋ ਨੌਵੇਂ ਪਾਤਸ਼ਾਹ ਦੀ ਯਾਦ ਦੇ ਵਿੱਚ। ਕਿਉਂਕਿ ਦਾਸ ਨੂੰ ਬਠਿੰਡੇ ਤੋਂ ਗੁਰਸਿੱਖਾਂ ਦੇ ਫੋਨ ਵੀ ਆਏ ਆ ਵੀ ਭਾਈ ਘਰਾਂ 'ਚ ਸਹਿਜ ਪਾਠ ਜਿਹੜੇ ਉਹ ਤੁਸੀਂ ਪ੍ਰਾਰੰਭ ਕਰਵਾਓ। ਸੋ ਜਿਹੜੀਆਂ ਮਾਵਾਂ ਭੈਣਾਂ, ਕੋਈ ਸਾਡੇ ਬਜ਼ੁਰਗ ਬਾਪੂ, ਜਿੰਨਾ ਕੁ ਸਮਾਂ ਮੰਨ ਲਓ ਨਿਕਲਦਾ ਗਾ, ਜਪਜੀ ਸਾਹਿਬ ਦਾ ਪਾਠ ਜ਼ਰੂਰ ਪੜ੍ਹਿਆ ਕਰੋ ਉਹਨਾਂ ਗੁਰੂ ਸਾਹਿਬ ਦੀ ਯਾਦ ਦੇ ਵਿੱਚ। ਨੌਵੇਂ ਪਾਤਸ਼ਾਹ ਨੇ ਮਨੁੱਖਤਾ ਦੇ ਵਾਸਤੇ ਮੰਨ ਲਓ ਵੀ ਕੁਰਬਾਨੀ ਦਿੱਤੀ ਸੀ ਨਾ, ਸਾਂਝੀ ਸਾਰੀ ਮਨੁੱਖਤਾ ਵਾਸਤੇ ਪਿਆਰਿਓ, ਮਨੁੱਖੀ ਅਧਿਕਾਰਾਂ ਵਾਸਤੇ। ਜੇ ਆਪਾਂ ਕਹਿ ਦਈਏ ਨਾ ਮਨੁੱਖੀ ਅਧਿਕਾਰਾਂ ਦੇ ਰਾਖੇ ਨੌਵੇਂ ਪਾਤਸ਼ਾਹ ਜੀ।
ਮਨੁੱਖੀ ਅਧਿਕਾਰਾਂ ਵਾਸਤੇ ਭਲਾਂ ਦੀ ਮੰਨ ਲਓ ਹਿੰਦੂ ਮਤ ਦੇ ਮੁਤਾਬਕ ਜੋ ਮੰਨ ਲਓ ਵੀ ਬੁੱਤ ਦੀ ਪੂਜਾ ਹੁੰਦੀ ਹੈ, ਕਿ ਗੁਰੂ ਘਰ ਬੁੱਤ ਦੀ ਪੂਜਾ ਨਹੀਂ ਹੁੰਦੀ ਪਿਆਰਿਓ, ਪਰ ਗੁਰੂ ਸਾਹਿਬ ਜੀ ਨੇ ਫਿਰ ਵੀ ਸਤਿਕਾਰ ਕੀਤਾ ਉਹਨਾਂ ਪੰਡਤਾਂ ਦਾ। ਕਹਿੰਦੇ ਵੀ ਭਾਈ ਅਸੀਂ ਆਪਦੀ ਸਰੀਰ ਦੀ ਕੁਰਬਾਨੀ ਦੇਵਾਂਗੇ ਜ਼ਰੂਰ। ਤੇ ਫਿਰ ਜ਼ੁਲਮ ਨੂੰ ਠੱਲ ਪਈ ਸੀ ਪਿਆਰਿਓ, ਔਰੰਗਜ਼ੇਬ ਨਹੀਂ ਤਾਂ ਬਹੁਤ ਬੁਰਾ ਹਾਲ ਸੀ ਉਸ ਸਮੇਂ। ਘਰਾਂ ਦੇ ਵਿੱਚ ਸਹਿਜ ਪਾਠ ਜਿਨ੍ਹਾਂ ਨੇ ਪ੍ਰਕਾਸ਼ ਕਰਨੇ ਆ, ਦਾਸ ਕੋਲੇ ਆਪਣੇ ਨਾਮ ਜ਼ਰੂਰ ਲਿਖਾ ਦਿਓ, ਤਾਂ ਕਿ ਫਿਰ ਜਦੋਂ ਪਾਠ ਸੰਪੂਰਨ ਹੋਊਗਾ ਆਪਾਂ ਇਕੱਠਾ ਭੋਗ ਇਹ ਜਿੰਨੇ ਸਹਿਜ ਪਾਠ ਕਰ ਲਵਾਂਗੇ ਭਾਈ ਆਪਾਂ, ਕਿਸੇ ਨੇ ਕੋਈ ਮੰਨ ਲਓ ਮਹੀਨੇ ਵਿੱਚ ਕਰ ਲਿਆ, ਕਿਸੇ ਨੇ ਕੋਈ 20 ਦਿਨਾਂ 'ਚ ਕਰ ਲਿਆ, ਕਿਸੇ ਨੇ 10 ਦਿਨਾਂ 'ਚ ਕਰ ਲਿਆ, ਵੀ ਲਗਾਤਾਰ ਜਿੰਨੇ ਕੋਈ ਟਾਈਮ ਲੱਗਦਾ ਤਾਂ ਭਾਈ ਜ਼ਰੂਰ ਘਰਾਂ ਵਿੱਚ ਸਹਿਜ ਪਾਠ ਕਰੋ ਗੁਰੂ ਦੀ ਯਾਦ ਦੇ ਵਿੱਚ, ਨੌਵੇਂ ਪਾਤਸ਼ਾਹ ਦੀ ਯਾਦ ਦੇ ਵਿੱਚ। ਉਹਨਾਂ ਦਾ ਜੋ ਸ਼ਹੀਦੀ ਦਿਹਾੜਾ ਆ ਰਿਹਾ ਗਾ 350 ਸਾਲ, ਸੋ ਸਾਰਿਆਂ ਨੇ ਭਾਈ ਆਪਾਂ ਉਹਨਾਂ ਨੂੰ ਯਾਦ ਕਰਨਾ ਗਾ। ਗੁਰੂ ਪਾਤਸ਼ਾਹ ਜੀ ਨੇ ਇੱਕ ਵਿਲੱਖਣ ਸ਼ਹਾਦਤ ਦਿੱਤੀ ਹੈ ਜੀ, ਫਿਰ ਇਹਨਾਂ ਸ਼ਹਾਦਤਾਂ ਨੂੰ ਆਪਾਂ ਜ਼ਰੂਰ ਯਾਦ ਕਰਨਾ ਗਾ। ਸੋ ਗੁਰੂ ਪਾਤਸ਼ਾਹ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਹੈ।
16 ਨਵੰਬਰ ਨੂੰ ਆ ਨਾ ਟਾਈਮ ਵੀ ਬਹੁਤ।
ਹਾਂ, 16 ਨਵੰਬਰ ਦਾ ਹੈ ਜੀ, ਟਾਈਮ ਵੀ ਕਾਫੀ ਪਿਆ ਆਪਣੇ ਕੋਲੇ, ਜੋ 16 ਨਵੰਬਰ ਦਾ ਆ ਰਿਹਾ ਗਾ ਸ਼ਹੀਦੀ ਦਿਹਾੜਾ। ਤੋ ਜ਼ਰੂਰ ਭਾਈ ਸਹਿਜ ਪਾਠ ਘਰਾਂ ਵਿੱਚ ਗੁਰੂ ਸਾਹਿਬ ਦੀ ਯਾਦ ਵਿੱਚ, ਮੰਨ ਲਓ ਵੀ ਦੋ ਦੋ ਅੰਗ, ਚਾਰ ਚਾਰ ਅੰਗ ਨਿੱਤ ਦੇ ਪੜ੍ਹ ਲੈਣੇ ਸੈਂਚੀਆਂ ਦੇ ਉੱਪਰ। ਤੇ ਬਾਣੀ ਕਈਆਂ ਨੂੰ ਇੱਕ ਮੈਂ ਭੁਲੇਖਾ ਜ਼ਰੂਰ ਚੱਕਦੇ ਹਾਂ ਜੀ, ਸਾਥੋਂ ਗਲਤ ਨਾ ਪੜ੍ਹੀ ਜਾਵੇ। ਨਹੀਂ ਭਾਈ, ਕੋਈ ਗੱਲ ਨਹੀਂ, ਬਾਣੀ ਪੜ੍ਹੋ ਤੁਸੀਂ ਤਾਂ ਕਿ ਸਾਨੂੰ ਗੁਰਬਾਣੀ ਦਾ ਗਿਆਨ ਆ ਜਾਵੇ, ਸਾਨੂੰ ਸਮਝ ਆ ਜਾਵੇ। ਅਸੀਂ ਕਿੰਨਾ ਕੁ ਚਿਰ ਗ੍ਰੰਥੀ ਸਿੰਘਾਂ ਤੇ ਭਰੋਸਾ ਕਰਾਂਗੇ ਜੀ, ਕਿੰਨਾ ਕੁ ਅਸੀਂ ਇਹਨਾਂ ਦੇ ਉੱਤੇ ਆਪਾਂ ਆਪਦੀ ਟਿਕ ਟਿੱਕੀ ਲਾ ਕੇ ਰੱਖਾਂਗੇ। ਆਪ ਬਾਣੀ ਪੜ੍ਹੋ, ਬਾਣੀ ਪੜ੍ਹਨ ਦਾ ਕੋਈ ਪਾਪ ਨਹੀਂ ਗਾ। ਕਈ ਕਹਿੰਦੇ ਜੀ ਗਲਤ ਨਾ ਪੜ੍ਹੀ ਜਾਵੇ, ਨਹੀਂ ਜੀ ਗਲਤ ਨਾ ਪੜ੍ਹੀ, ਆਹ ਬਾਬਿਆਂ ਨੇ ਬੜਾ ਵੱਡਾ ਭੁਲੇਖਾ ਪਾਤਾ। ਇਹ ਕਹਿੰਦੇ ਨਾ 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 ਨਾ, ਬਾਣੀ ਕਹਿੰਦੇ ਜੇ ਤੁਸੀਂ ਗਲਤ ਪੜ੍ਹ ਲਈ ਨਾ, ਬੜਾ ਵੱਡਾ ਪਾਪ ਲੱਗੂਗਾ। ਕੀ ਹੁਣ ਭਾਈ ਜਦੋਂ ਬੱਚਾ ਨਿੱਕਾ ਹੁੰਦਾ ਹੈ, ਤੁਤਲਾ ਬੋਲਦਾ ਹੈ, ਆਪਾਂ ਉਹਨੂੰ ਕੁੱਟਦੇ ਹਾਂ, ਮੂੰਹ ਤੇ ਚਪੇੜਾਂ ਮਾਰਦੇ ਹਾਂ ਵੀ ਤੂੰ ਗਲਤ ਸ਼ਬਦ ਬੋਲੀ ਜਾਂਦਾ ਗਾ। ਉਹ ਰੋਟੀ ਨੂੰ ਨੋਟੀ ਦੱਸੂਗਾ, ਜੋ ਪਾਣੀ ਨੂੰ ਆਪਾਂ ਹੋਰ ਹੀ ਬੱਚਾ ਬੋਲਦਾ ਗਾ। ਕਈ ਸ਼ਬਦ ਆ ਜਿਹੜੇ ਆਪਾਂ ਆਪ ਗਲਤ ਬੋਲਦੇ ਹਾਂ ਪਿਆਰਿਓ, ਤੇ ਆਪਾਂ ਵੀ ਬੱਚੇ ਆ ਪਿਆਰੋ ਗੁਰੂ ਸਾਹਿਬ ਜੀ ਦੇ। ਕੋਈ ਗੱਲ ਨਹੀਂ ਜੇ ਸ਼ਬਦ ਗਲਤ ਬੋਲਿਆ ਜਾਊ, ਕੋਈ ਚੱਕਰ ਨਹੀਂ, ਗੁਰੂ ਜਾਣੀ ਜਾਣ ਆ ਪਿਆਰਿਓ। ਤੇ ਘਰਾਂ ਵਿੱਚ ਜ਼ਰੂਰ ਸਹਿਜ ਪਾਠ ਪੜ੍ਹੋ ਗੁਰੂ ਦੀ ਯਾਦ ਵਿੱਚ, ਤਾਂ ਕਿ ਨੌਵੇਂ ਪਾਤਸ਼ਾਹ ਨੂੰ ਆਪਾਂ ਯਾਦ ਕਰ ਸਕੀਏ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੀਜੈ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।